ਟਰਾਂਸਪੋਰਟ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੀਆਂ ਮੰਗਾਂ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪਨਬਸ ਪੀਆਰਟੀਸੀ ਕਾਮਿਆਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ।
ਕਿੱਥੋਂ ਆ ਰਹੇ ਸੀਗੇ?
ਅਸੀਂ ਆਏ ਇੱਧਰੋਂ ਆਏ ਜੱਸੋਵਾਲ ਤੋਂ।
ਅੱਛਾ, ਜਾਣਾ ਕਿੱਥੇ ਸੀਗਾ?
ਅਸੀਂ ਖੰਨੇ ਜਾਣਾ ਜੀ।
ਖੰਨੇ ਜਾਣਾ ਸੀਗਾ ਤੇ ਅੱਜ ਸਰਕਾਰੀ ਮੁਲਾਜ਼ਮਾਂ ਦੀ ਹੜਤਾਲ ਹੈ, ਤੁਹਾਨੂੰ ਪਤਾ ਸੀਗਾ ਸਰਕਾਰੀ ਬੱਸਾਂ ਬੰਦ ਨੇ ਅੱਜ?
ਨਹੀਂ ਜੀ ਪਤਾ ਨਹੀਂ।
ਲੱਗਦਾ ਪਰੇਸ਼ਾਨੀ ਹੋ ਰਹੀ ਹੈ।
ਪਹਿਲਾਂ ਸਫ਼ਰ ਕਰਦੇ ਸੀ ਉਦੋਂ ਸਰਕਾਰ ਵੱਲੋਂ ਮੁਫਤ ਸਫ਼ਰ ਸੀ ਤੇ ਹੁਣ ਫਿਰ ਜਾਂ ਟਿਕਟ ਲੱਗਣੀ ਵੀ ਪੈਣੀ ਆ ਦਿੱਕਤ ਆਈ ਹੋਣੀ।
ਹਾਂਜੀ। ਨਹੀਂ ਚਲੋ ਕੋਈ ਗੱਲ ਨਹੀਂ ਟਿਕਟ ਦਾ ਤਾਂ।
ਠੀਕ ਹੈ।
ਆ।
ਹਾਂ ਜੀ, ਕੀ ਨਾਮ ਹੈ?
ਚਲੋ ਜੀ। ਸਤਨਾਮ ਸਿੰਘ ਸਰ ਮੇਰਾ ਨਾਮ।
ਅੱਛਾ ਸਤਨਾਮ ਜੀ, ਅ, ਅੱਜ ਚੱ- ਅ, ਚੱਕਾ ਜਾਮ ਦੀ ਕਾਲ ਦਿੱਤੀ ਗਈ ਹੈ, ਤਿੰਨ ਦਿਨਾਂ ਦੀ ਕਾਲ ਦਿੱਤੀ ਗਈ ਹੈ, ਉਹਨੂੰ ਲੈ ਕੇ ਕੀ ਕਹਿਣਾ?
ਅੱਜ ਜਿਹੜੀ ਸਾਡੀ ਸਟ੍ਰਾਈਕ ਆ 6, 7 ਤੇ 8, ਤਿੰਨ ਦਿਨ ਰੋਜ਼ਾ ਸਾਡੀ ਜਿਹੜੀ ਸਟ੍ਰਾਈਕ ਸੀ, ਅੱਜ ਪਹਿਲੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੀ ਆ। ਬੜੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਆ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਅਸੀਂ ਬਾਰ-ਬਾਰ ਨੋਟਿਸ ਦੇ ਰਹੇ ਹਾਂ ਸਰਕਾਰਾਂ ਨੂੰ, ਪਹਿਲੀਆਂ ਸਰਕਾਰਾਂ ਨੂੰ ਵੀ, ਤੇ ਜਿੰਨੀਆਂ ਵੀ ਸ- ਸਾਡੀਆਂ ਰੋਡਵੇਜ ਦੀਆਂ ਬੱਸਾਂ ਘੱਟੋ ਘੱਟ ਉਹਨਾਂ ਦੀ ਗਿਣਤੀ ਜਿਹੜੀ ਆ ਉਹ 10000 ਕੀਤੀ ਜਾਵੇ। ਅੱਜ ਗੱਡੀਆਂ ਦੀ ਗਿਣਤੀ ਸਾਡੇ ਕੋਲ ਸਿਰਫ 25 2600 ਦੀ ਗਿਣਤੀ ਆ। ਅਸੀਂ ਕਹਿੰਦੇ ਵੀ 2700 ਦੀ ਗਿਣਤੀ ਕੀਤੀ ਆਪ ਤੇ 10000 ਦੀ ਕੀਤੀ ਜਾਵੇ, ਜਿਹੜੀ ਕਿ ਲੋਕਾਂ ਨੂੰ ਵਧੀਆ ਸਰਵਿਸ ਮਿਲ ਸਕੇ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੱਚਾ ਸ਼ਬਦ ਨਾਮ ਬੰਦ ਕਰ ਦਿਆਂਗੇ, ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕਰਾਂਗੇ, ਜੇ ਕਿ ਹਰੇਕ ਵਿਭਾਗ ਦੇ ਵਿੱਚ ਅਸੀਂ ਬੱਸਾਂ ਸਰਕਾਰ ਦੀਆਂ ਪਾਵਾਂਗੇ। ਪਰ ਅੱਜ ਉਸੇ ਤਰ੍ਹਾਂ ਹੀ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ ਤੇ ਜਿੰਨੇ ਵੀ ਕੋਈ ਵੀ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਤੇ ਪਿਛਲੇ ਲੰਬੇ ਸਮੇਂ ਤੋਂ ਅਸੀਂ ਜਿਹੜਾ ਨੋਟਿਸ ਦਿੱਤਾ ਸੀਗਾ, ਉਸ ਨੋਟਿਸ ਦੇ ਸਬੰਧ ਵਿੱਚ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ ਚਾਹੀ, ਜਿਹਦੇ ਸਬੰਧ ਦੇ ਵਿੱਚ ਅੱਜ ਸਾਡੀ 6 ਤਰੀਕ ਨੂੰ ਪਹਿਲੇ ਦਿਨ ਹੜਤਾਲ ਜਾਰੀ ਹੈ।
ਉਹ ਪ੍ਰਧਾਨ ਜੀ, ਇਹਦੇ ਵੱਲੋਂ ਪਹਿਲਾਂ ਕਾਲ ਦਿੱਤੀ ਗਈ ਸੀ ਕਿਉਂਕਿ ਲੋਕ ਅੱਜ ਵੀ ਆਪਣੇ ਚੌਂਕਾਂ ਤੇ ਖੜੇ ਨੇ, ਬੱਸ ਦੀ ਵੇਟ ਕਰ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ।
ਬਿਲਕੁਲ, ਸਾਡੇ ਹੀ ਭੈਣ ਭਰਾ, ਅਸੀਂ ਇਹਨਾਂ ਤੋਂ ਮਾਫੀ ਚਾਹੁੰਦੇ ਆ, ਪਰ ਸਾਡੀ ਮਜਬੂਰੀ ਬਣ ਗਈ ਆ। ਅਸੀਂ ਪਹਿਲਾਂ ਨੋਟਿਸ ਸਰਕਾਰ ਨੂੰ ਭੇਜਦੇ ਆ ਕਿ ਵੀ ਸਾਡੇ ਨਾਲ ਗੱਲਬਾਤ ਦੇ ਵਿੱਚ ਪੈਣ, ਪਰ ਕੋਈ ਵੀ ਸਰਕਾਰ ਨੇ, ਮੈਨੇਜਮੈਂਟ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਜਿਹਦਾ ਕਰਕੇ ਮਜਬੂਰਨ ਤੌਰ ਤੇ ਸਾਨੂੰ ਜਿਹੜਾ ਇਹ ਅੱਜ ਬੰਦ ਕਰਨਾ ਪਿਆ।
ਤੇ ਕੁਝ ਬੱਸਾਂ ਜਿਹੜੀਆਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ, ਉਹ ਅਲੱਗ ਨੇ ਤੁਹਾਡੇ?
ਜਿਵੇਂ ਨਹੀਂ ਪੀਆਰਟੀਸੀ ਦੇ ਵਿੱਚ ਆ ਕਿਲੋਮੀਟਰ ਸਕੀਮ ਗੱਡੀਆਂ ਉਹਨਾਂ ਨੇ 6 ਸਾਲ ਲਈ ਲੀਜ਼ ਤੇ ਮਹਿਕਮੇ ਨੇ ਲਈਆਂ ਹੁੰਦੀਆਂ, ਉਹਦੇ ਵਿੱਚ ਪ੍ਰਾਈਵੇਟ ਮਾਲਕ ਦੀ ਗੱਡੀ ਹੁੰਦੀ ਆ, ਪ੍ਰਾਈਵੇਟ ਮਾਲਕ ਦਾ ਡਰਾਈਵਰ ਹੁੰਦਾ, ਕਨੈਕਟਰ ਸਰਕਾਰੀ ਹੁੰਦਾ, ਉਹ ਜਿਹੜਾ ਕੋਈ ਰੈਗੂਲਰ ਕਨੈਕਟਰ ਆ, ਥੋੜੀਆਂ ਬਹੁਤੀਆਂ ਗੱਡੀਆਂ ਉਹ ਚੱਲ ਰਹੀਆਂ।
ਇਹ 'ਚ ਕਿੰਨਾ ਕੁ ਮੁਲਾਜ਼ਮ ਹੈ ਜੇ ਗੱਲ ਕੀਤੀ ਜਾਵੇ ਜਿਹੜਾ ਹੜਤਾਲ ਤੇ ਇਸ ਟਾਈਮ ਗਿਆ
ਜਿਹੜਾ ਪੀਆਰਟੀਸੀ ਦੇ ਪਨਬਸ ਦੇ ਵਿੱਚ ਲਗਭਗ 7500 ਦੇ ਕਰੀਬ ਮੁਲਾਜ਼ਮ ਜਿਹੜਾ ਅੱਜ ਉਹ ਸਟ੍ਰਾਈਕ ਤੇ ਚੱਲ ਰਿਹਾ।
ਤੇ ਤੇ ਅ, ਕਿੰਨੀਆਂ ਕੁ ਬੱਸਾਂ ਜਿਹੜੀਆਂ ਹੈਗੀਆਂ ਉਹ ਖੜੀਆਂ?
ਲਗਭਗ ਸਾਰੇ ਪੰਜਾਬ ਦੀ 1600 ਪਨਬਸ ਤੇ 900 ਪੀਆਰਟੀਸੀ ਦੀ ਗੱਡੀ ਹੈ ਜਿਹੜੀ ਉਹ ਅੱਜ ਬੰਦ ਪਈ ਹੈ।
ਤਿੰਨ ਦਿਨਾਂ ਦੀ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਹੈ, ਇਹਦੇ ਵਿੱਚ ਕੋਈ ਹੋਰ ਵੀ ਜਥੇਬੰਦੀ ਦਾ ਸਮਰਥਨ ਮਿਲਿਆ ਤੁਹਾਨੂੰ ਜਾਂ ਹਾਲ ਦੀ ਫਿਲਹਾਲ ਆਪਣੇ ਵੱਲੋਂ ਹੀ ਬੈਠੇ ਹੋ ਤੁਸੀਂ?
Punjab roadways Punbus PRTC contract worker union ਅਤੇ ਮਾਨਯੋਗ ਕਿਸਾਨ ਮੋਰਚੇ ਵੱਲੋਂ ਸਾਡਾ ਪੂਰਾ ਸਮਰਥਨ ਆ। ਜਦੋਂ ਵੀ ਸਾਡੇ ਕੱਲ ਨੂੰ ਅਸੀਂ ਆਪਣਾ ਮਾਨਯੋਗ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਕਿਸਾਨ ਮੋਰਚੇ ਦੇ ਆਗੂ ਤੇ ਕਿਸਾਨ ਮੋਰਚੇ ਦੇ ਜਿਹੜੇ ਆ ਮੈਂਬਰਸ਼ਿਪ ਉਹ ਸਾਡੇ ਕੋਲ ਜ਼ਰੂਰ ਪਹੁੰਚੇ।
ਤੇ ਅੱਗੇ ਦੀ ਰਣਨੀਤੀ ਕੀ ਆ ਕੀ?
ਅੱਗੇ ਰਣਨੀਤੀ ਇਹ ਆ ਵੀ ਜੇਕਰ ਸਰਕਾਰ ਨੇ ਸਾਡੇ ਕੱਲ੍ਹ ਨੂੰ ਮੰਗਾਂ ਵੱਲ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਆਪਣੀ ਮੀਟਿੰਗ ਕਰਕੇ ਜੋ ਵੀ ਸੰਘਰਸ਼ ਲਿਖੂਗੀ ਉਸੇ ਤਰ੍ਹਾਂ ਹੀ ਉਹ ਕੀਤਾ ਜਾਊ। ਠੀਕ ਹੈ।